ਇਹ ਨਹੀਂ ਪਤਾ ਹੁੰਦਾ ਆਪਾਂ ਕਿਸ ਪਰਪਸ ਵਾਸਤੇ ਚੱਲੇ ਆ, ਕਿੱਥੇ ਚੱਲੇ ਆ, ਕਿਉਂ ਚੱਲੇ ਆ, ਹਨਾ।
ਹਾਂਜੀ, ਸਤਿ ਸ਼੍ਰੀ ਅਕਾਲ ਜੀ, ਸਵਾਗਤ ਆ ਤੁਹਾਡਾ ਸਾਰਿਆਂ ਦਾ ਤੁਹਾਡੇ ਆਪਣੇ YouTube channel ਤੇ। ਸੋ ਅੱਜ ਦੀ ਵੀਡੀਓ ਵਿੱਚ ਆਪਾਂ ਉਹ ਸਾਰੀ ਜਾਣਕਾਰੀ ਤੁਹਾਡੇ ਨਾਲ ਲੈ ਕੇ ਆਏ ਹਾਂ ਜਿੰਨੀ ਵੀ ਇਮੀਗ੍ਰੇਸ਼ਨ ਨਾਲ ਰਿਲੇਟਡ ਹੁੰਦੀ ਆ, ਕਿਉਂਕਿ ਬਹੁਤ ਅਫਵਾਹਾਂ ਇਹ ਹੁੰਦੀਆਂ ਨਾ ਵੀ ਮੋੜਿਆ ਜਾਂਦਾ ਏਅਰਪੋਰਟ ਤੋਂ, Canada airport ਤੋਂ ਲੋਕਾਂ ਨੂੰ ਮੋੜਿਆ ਜਾਂਦਾ, ਜਾਂ ਉਹ ਜਿਹੜਾ ਮੋੜਿਆ ਜਾਂਦਾ ਉਹਦੇ ਪਿੱਛੇ ਕੋਈ ਨਾ ਕੋਈ ਕਾਰਨ ਹੁੰਦਾ, ਕਿਉਂਕਿ ਬਿਨਾਂ ਕਾਰਨ ਤੋਂ ਤਾਂ ਮੋੜ ਨਹੀਂ ਸਕਦੇ। ਸੋ ਸਾਰੀਆਂ ਚੀਜ਼ਾਂ ਦਾ ਜਵਾਬ ਆਪਾਂ ਇੱਕ ਹੀ ਵੀਡੀਓ ਵਿੱਚ ਦਿੱਤਾ, ਇਹਨੂੰ ਐਂਡ ਤੱਕ ਜ਼ਰੂਰ ਦੇਖੋ। ਤੁਹਾਡੇ ਜਿੰਨੇ ਵੀ ਕੁਐਸਚਨ ਆ ਸਾਰਿਆਂ ਦੇ ਆਨਸਰ ਤੁਹਾਨੂੰ ਇਸੇ ਵੀਡੀਓ ਵਿੱਚ ਮਿਲ ਜਾਣਗੇ ਵੀ ਕਿਉਂ ਮੋੜਿਆ ਜਾਂਦਾ, ਕੀ ਪੁੱਛਿਆ ਜਾਂਦਾ ਜਾਂ ਕੀ ਸਵਾਲ ਜਵਾਬ ਹੁੰਦੇ ਆ ਉਹਨਾਂ ਦੇ, ਜਿਨ੍ਹਾਂ ਕਰਕੇ ਕਈ ਲੋਕਾਂ ਨੂੰ ਵਾਪਸ ਵੀ ਆਉਣਾ ਪੈਂਦਾ ਜਾਂ ਰਿਫਿਊਜੀ ਲਾਉਣਾ ਪੈਂਦਾ।
ਇਹ ਨਹੀਂ ਪਤਾ ਹੁੰਦਾ ਆਪਾਂ ਕਿਸ ਪਰਪਸ ਵਾਸਤੇ ਚੱਲੇ ਆ, ਕਿੱਥੇ ਚੱਲੇ ਆ, ਕਿਉਂ ਚੱਲੇ ਆ, ਹਨਾ। ਇਹਦੇ ਲਈ ਫਿਰ ਦੋ ਹੁੰਦੀਆਂ ਆਪਸ਼ਨ, ਇੱਕ ਤਾਂ ਬੰਦਾ ਜਾਂਦਾ ਸਪਾਂਸਰ ਤੇ, ਇੱਕ ਜਾਂਦਾ ਹੋਟਲ ਬੁਕਿੰਗ ਤੇ। ਹੁਣ ਹੋਟਲ ਬੁਕਿੰਗ ਵਾਲੇ ਕੋਲ ਤੇ ਇਹ ਆ ਵੀ ਜਦੋਂ ਵੀਜ਼ਾ ਆ ਗਿਆ, ਹੋਟਲ ਦੇ ਸਾਰੇ ਪੈਸੇ ਭਰੇ ਹੋਣ, ਪਹਿਲਾਂ ਹੀ ਭਰੇ ਹੋਣ, ਉਹਨਾਂ ਨੂੰ ਦਿਖਾ ਦੇ ਵੀ ਮੇਰੇ ਹੋਟਲ ਦੇ ਭਰੇ ਆ, ਹੋਟਲ ਵਾਲੇ ਨੂੰ ਫੋਨ ਕਰਨ ਤੇ ਉਹ ਅੱਗੋਂ ਜਵਾਬ ਦੇਣ ਵੀ ਹਾਂ ਇਹਦੇ ਪੈਸੇ ਭਰੇ ਵੇ, ਇਹਨੇ ਇੱਥੇ ਆਉਣਾ, ਰੁਕਣਾ, ਇੰਨੇ ਦਿਨ ਰੁਕਣਾ, ਬਸ ਠੀਕ ਹੈ, ਕਲੀਅਰ ਹੈ। ਦੂਜਾ ਜਿਹੜਾ ਸਪਾਂਸਰ 'ਤੇ ਚੱਲਿਆ ਉਹਨੂੰ ਪਤਾ ਹੋਵੇ ਮੈਨੂੰ ਕਿਹਨੇ ਸੱਦਿਆ, ਜੇ ਉਹਨਾਂ ਨੂੰ ਡਾਊਟ ਲੱਗੇ ਉਹਨੂੰ ਫੋਨ ਕਰਨ ਤੇ ਉਹ ਆਖੇ ਵੀ ਇਹਨੇ ਮੇਰੇ ਕੋਲੇ ਆਉਣਾ, ਤੇ ਇਹ ਵੀ ਕਲੀਅਰ ਹੈ। ਪਰ ਮੋੜਿਆ ਕਿਉਂ ਜਾਂਦਾ ਵਾਪਸ? ਲੋਕੀ ਬਹੁਤ ਮੁੜਦੇ ਆ, ਜਾਂ ਦੋ ਆਪਸ਼ਨਾਂ ਹੁੰਦੀਆਂ, ਵਾਪਸ ਮੁੜੇ, ਕਈ ਰਿਫਿਊਜੀ ਅਪਲਾਈ ਕਰ ਦਿੰਦੇ ਆ। ਉਹ ਰਿਫਿਊਜੀ 'ਤੇ ਵੀ ਆਪਾਂ ਕਿਸੇ ਦਿਨ ਫੇਰ ਵੀਡੀਓ ਬਣਾਵਾਂਗੇ ਵੀ ਕੀ ਹੁੰਦਾ। ਤੇ ਉਹ ਹੁਣ ਜਿਹੜੇ ਵਾਪਸ ਮੁੜਦੇ ਆ ਉਹਨਾਂ ਦਾ ਸਭ ਤੋਂ ਵੱਡਾ ਕਾਰਨ ਹੁੰਦਾ ਮੁੜਨ ਦਾ, ਉਹ ਕੀ ਕਰਦੇ ਆ, ਏਜੰਟ ਆਪਣੇ ਕੀ ਕਰਦੇ ਆ, ਵੀਹ ਪੱਚੀ ਲੱਖ ਜੀ ਵਿਜ਼ਟਰ ਵੀਜ਼ਾ ਲਾਉਂਦੇ ਆ, ਇੰਨੇ ਇੰਨੇ ਪੈਸੇ ਲੈ ਲੈਂਦੇ, ਸਪੋਂਸਰਸ਼ਿਪ ਕਿਸੇ ਦੀ ਐਡਿਟ ਕਰਕੇ ਲਾਤੀ ਕੁਛ। ਜਦੋਂ ਆਪਾਂ ਉੱਥੇ ਗਏ, ਉਹਨਾਂ ਨੇ ਉੱਥੇ ਫੋਨ ਲਾ ਲਿਆ ਉਹ ਬੰਦੇ ਨੂੰ ਵੀ ਤੂੰ ਕਿਸੇ ਨੂੰ ਸੱਦਿਆ, ਤੂੰ ਜਿਹਨੂੰ ਪਤਾ ਹੀ ਨਹੀਂ, ਜਿਹਦੇ ਕਾਗਜ਼ ਐਡਿਟ ਕਰਕੇ ਲਾਤੇ, ਉਹਨੇ ਕਹਿਣਾ ਵੀ ਮੈਂ ਤਾਂ ਨਹੀਂ ਸੱਦਿਆ, ਉਹ ਤਾਂ ਹੁਣ ਵਾਪਸ ਹੀ ਆਊਗਾ। ਇਹ ਕਾਰਨ ਹੁੰਦਾ। ਦੂਜਾ ਇਹ ਹੁੰਦਾ ਵੀ ਕਈ ਵਾਰੀ ਆਪਣਾ ਸਾਰਾ ਕੁਝ ਸਹੀ ਹੁੰਦਾ ਪਰ ਆਪਾਂ ਨੂੰ ਮਿਸਗਾਈਡ ਹੋ ਜਾਂਦੇ ਆਪਾਂ, ਜਾਂ ਕਈ ਵਾਰੀ ਆਪਾਂ ਨੂੰ ਐਂ ਹੁੰਦਾ ਵੀ ਉਹ ਇੰਗਲਿਸ਼ 'ਚ ਪੁੱਛੀ ਜਾਂਦੇ, ਆਪਾਂ ਯੈਸ ਨੋ ਕਰੀ ਜਾਂਦੇ। ਜੇ ਆਪਾਂ ਨੂੰ ਨਹੀਂ ਆਉਂਦੀ ਲੈਂਗੁਏਜ, ਆਪਾਂ ਨੂੰ ਇੰਗਲਿਸ਼ ਨਹੀਂ ਆਉਂਦੀ, ਉਹਨਾਂ ਨੂੰ ਕਹੋ ਸਾਨੂੰ ਪੰਜਾਬੀ ਵਾਲਾ ਬੰਦਾ ਦਿਓ, ਆਪੇ ਆਪਣੀ ਗੱਲ ਨੂੰ ਟਰਾਂਸਲੇਟ ਕਰਕੇ ਉਹਨੂੰ ਦੱਸੂ, ਉਹਨਾਂ ਦੀ ਆਪਾਂ ਨੂੰ ਦੱਸੂ। ਉਹਦੇ ਵਿੱਚ ਵੀ ਕਈ ਵਾਰੀ ਗਲਤ ਹੋ ਜਾਂਦਾ ਬੰਦਾ। ਹੁਣ ਤੀਜਾ ਕਾਰਨ ਹੈ ਜਿਹੜਾ ਮੇਨ, ਉਹ ਹੈਗਾ ਵੀ ਜਦੋਂ ਆਪਣੇ ਕੋਲੇ ਫੋਨ ਆ, ਫੋਨ ਆਪਣਾ ਬੰਦ ਹੋ ਗਿਆ, ਉਹਦੇ ਵਿੱਚ ਨੰਬਰ ਆ ਜਾਂ ਕੁਛ, ਜਿੱਥੇ ਆਪਾਂ ਜਾਣਾ ਉਹ ਐਡਰੈਸ ਨੂੰ ਆਪਦੇ ਕਾਗਜ਼ 'ਤੇ ਲਿਖ ਕੇ, ਕਿਸੇ ਪੇਪਰ 'ਤੇ ਲਿਖ ਕੇ ਕੋਲੇ ਰੱਖੋ। ਜੇ ਆਪਣਾ ਫੋਨ ਵੀ ਬੰਦ ਹੋ ਗਿਆ, ਉਹ ਪੁੱਛਣਗੇ ਵੀ ਕਿਹੜੇ ਐਡਰੈਸ 'ਤੇ ਜਾਣਾ, ਆਪਣੇ ਮੂੰਹ ਜ਼ਬਾਨੀ ਯਾਦ ਨਹੀਂ ਰਹਿੰਦਾ, ਉਦੋਂ ਉਹ ਕਾਗਜ਼ ਦੇ ਦਿਓ ਵੀ ਆਹ ਨੰਬਰ ਆ, ਇੱਥੇ ਜਾਣਾ, ਤੁਸੀਂ ਆਪਦਾ ਕਰ ਲਓ, ਵੀ ਜੇ ਫੋਨ ਕਰਨਾ ਫੋਨ ਕਰ ਲਓ, ਠੀਕ ਆ। ਫਿਰ ਉਹ ਆਪਣਾ ਫੋਨ ਵੀ ਮੰਗ ਸਕਦੇ ਆ ਵੀ ਲੌਕ ਖੋਲ੍ਹ ਕੇ ਦੇ ਦਿਓ। ਜੇ ਆਪਾਂ ਸਹੀ ਹਾਂ ਤਾਂ ਉਹਨਾਂ ਨੂੰ ਫੋਨ ਫੜਾ ਦਿਓ ਲੌਕ ਖੋਲ੍ਹ ਕੇ ਕਿ ਚੱਕੋ, ਕਰੋ ਕੀ ਚੈੱਕ ਕਰਨਾ।
ਸੋ ਇਹੀ ਆ ਇਹਦੇ ਵਿੱਚ ਬਈ ਜਿਹੜੇ ਗਲਤ ਲੋਕ ਆ ਉਹਨਾਂ ਨੂੰ ਮੋੜਿਆ ਜਾਂਦਾ। ਪਰ ਮੈਂ ਤਾਂ ਨਾ ਵੀ ਹਜੇ ਦੇਸ਼ ਚੰਗੇ ਆ ਜਿਹੜੇ ਕਹਿੰਦੇ ਵੀ ਜਾਂ ਮੁੜ ਜਾਓ ਤੇ ਜਾਂ ਰਿਫਿਊਜੀ ਲਾ ਦਿਓ। ਕਈ ਕੰਟਰੀ ਇਹੋ ਜਿਹੇ ਵੀ ਚੱਕ ਕੇ ਜੇਲ੍ਹ 'ਚ ਮਾਰਦੇ ਆ ਜਾਅਲੀ ਵੀਜ਼ੇ ਵਾਲੇ ਨੂੰ, ਕਹਿ ਦਿੰਦੇ ਕੋਈ ਨਹੀਂ ਸਾਲ ਦੋ ਸਾਲ ਨੂੰ ਕੋਈ ਆਪਦਾ ਕਰੀਂ ਵਕੀਲ ਕੁਛ ਕਰੀਂ ਫਿਰ ਤੇਰਾ ਦੇਖਾਂਗੇ। ਪਰ ਇਹ ਤਾਂ ਫਿਰ ਵੀ ਆਪਸ਼ਨ ਦੇ ਦਿੰਦੇ ਆ ਵੀ ਜਾਂ ਜਾ ਵੜੋ ਜਾਂ ਰਿਫਿਊਜੀ ਅਪਲਾਈ ਕਰ ਲਓ। ਸੋ ਇਹ ਕਾਰਨ ਹੁੰਦੇ ਆ ਜਿਨ੍ਹਾਂ ਨੂੰ ਮੋੜਿਆ ਜਾਂਦਾ। ਅਫਵਾਹਾਂ ਬਹੁਤ ਹੁੰਦੀਆਂ ਜਾਂ ਕਈ ਕਹਿ ਦਿੰਦੇ ਆ ਵੀ ਕੌਨਫੀਡੈਂਸ ਰੱਖੋ, ਠੀਕ ਆ। ਇਹ ਚੀਜ਼ਾਂ ਮੈਂ ਪ੍ਰੈਕਟੀਕਲੀ ਉੱਥੇ ਦੇਖੀਆਂ ਕਿਵੇਂ ਕੀ ਹੁੰਦਾ, ਤਾਂ ਇਹ ਵੀਡੀਓ ਬਣਾਈ ਆ। ਉਵੇਂ ਨਹੀਂ ਵੀ ਜੇ ਆਪਾਂ ਉੱਥੇ ਕੌਨਫੀਡੈਂਸ ਕਰੂਗਾ ਕਿ ਆਪਣੇ ਕੋਲੇ ਕਿਸੇ ਦਾ ਐਡਰੈਸ ਨਹੀਂ ਕੁਛ ਨਹੀਂ, ਉੱਥੇ ਕੀ ਆਈ ਕੰਡਕਟ ਕੀ ਕਰੂਗਾ ਆਪਣਾ। ਆਪਾਂ ਜੇ ਇਮੀਗ੍ਰੇਸ਼ਨ ਅਫਸਰ ਦੀਆਂ ਅੱਖਾਂ 'ਚ ਅੱਖਾਂ ਪਾ ਕੇ ਵੀ ਬੈਠੇ ਹਾਂ ਕੌਨਫੀਡੈਂਸ ਨਾਲ ਵੀ ਹਾਂ, ਤਾਂ ਉਹ ਕਹੂਗਾ ਕਿੱਥੇ ਜਾਣਾ ਕਿਉਂ ਜਾਣਾ, ਉਹਨਾਂ ਨੇ ਤੁਹਾਨੂੰ ਇੱਕ ਪੇਪਰ ਦੇ ਦੇਣਾ, ਉਹਨੇ ਕਹਿਣਾ ਲਿਖ ਇੱਥੇ ਕਿੱਥੇ ਜਾਣਾ ਕਿਉਂ ਜਾਣਾ ਕੀ ਜਾਣਾ, ਲਿਖ ਕਿਹਦੇ ਕੋਲ ਜਾਣਾ, ਨੰਬਰ ਦੇਣਾ। ਬਸ ਉਹ ਇੱਕ ਉਹਨਾਂ ਦਾ ਤਾਂ ਐਕਸਪੀਰੀਅੰਸ ਹੀ ਇੰਨਾ, ਕਿੰਨੇ ਲੋਕ ਆਉਂਦੇ ਇੱਕ ਜਹਾਜ਼ 'ਚ ਤਿੰਨ ਤਿੰਨ ਚਾਰ ਚਾਰ ਸੌ ਬੰਦਾ ਹੁੰਦਾ ਤੇ ਕਿੰਨੇ ਲੋਕ ਆਉਂਦੇ ਆ ਉੱਥੇ, ਕਿੰਨਿਆਂ ਨਾਲ ਨਿੱਤ ਮੱਥਾ ਮਾਰਦੇ ਆ, ਉਹਨਾਂ ਦਾ ਤਾਂ ਤਜਰਬਾ ਬਹੁਤ ਆ। ਜੇ ਆਪਾਂ ਆਖਾਂਗੇ ਉਹਨਾਂ ਨੂੰ ਬੇਵਕੂਫ ਬਣਾ ਲਾਂਗੇ, ਉਹ ਪੋਸੀਬਲ ਹੈ ਹੀ ਨਹੀਂ। ਹਾਂ ਇਹ ਪੋਸੀਬਲ ਹੈਗਾ ਵੀ ਕਈ ਫੇਕ ਵੀਜ਼ੇ ਆ ਜਾਂਦੇ ਆ, ਉਹਦਾ ਕਾਰਨ ਇਹ ਹੁੰਦਾ ਵੀ ਵੀਜ਼ਾ ਮਿਲਣਾ ਆਪਣੇ ਡਾਕੂਮੈਂਟ 'ਤੇ ਆਪਣੀ ਪ੍ਰੋਫਾਈਲ 'ਤੇ ਮਿਲ ਗਿਆ, ਪਰ ਜਿਹੜੀ ਐਂਟਰੀ ਮਿਲਣੀ ਆ ਉੱਥੇ ਉਹ ਸਾਰਾ ਕੁਛ ਚੈੱਕ ਕਰਕੇ ਹੀ ਮਿਲਣੀ ਆ ਵੀ ਕਿਵੇਂ ਆ। ਹਾਂ ਜੇ ਆਪਾਂ ਇੱਥੋਂ ਜਾਂਦੇ ਹਾਂ, ਦਿੱਲੀ ਹੁੰਦਾ, ਦਿੱਲੀ ਮਾੜਾ ਮੋਟਾ ਪੁੱਛਦੇ ਆ, ਦਿੱਲੀ ਉਹਨਾਂ ਨੇ ਪੁੱਛਣਾ ਵੀ ਕਿੱਥੇ ਜਾਣਾ ਕਿਹਦੇ ਕੋਲ ਜਾਣਾ ਕੀ ਆ, ਉਹ ਨੋਰਮਲ ਹੁੰਦਾ। ਜਿਹੜੀ ਉੱਥੇ ਇਮੀਗ੍ਰੇਸ਼ਨ ਹੁੰਦੀ ਉਹ 'ਤੇ ਟਾਈਮ ਵੀ ਲੱਗਦਾ ਇਮੀਗ੍ਰੇਸ਼ਨ 'ਤੇ, ਆਪਾਂ ਨੂੰ ਤਿੰਨ ਤੋਂ ਚਾਰ ਘੰਟੇ ਉਹ ਉੱਥੇ ਰੂਮ 'ਚ ਹੀ ਵੇਟ ਕਰਨੀ ਪੈਂਦੀ ਹੈ ਜਿਹੜਾ ਇਮੀਗ੍ਰੇਸ਼ਨ ਵਾਲਿਆਂ ਦਾ ਹੁੰਦਾ, ਸਿਰਫ ਇਸੇ ਕਰਕੇ ਹੀ, ਕਿਉਂਕਿ ਆਪਣੇ ਜਿਹੜੇ ਮੂਹਰੇ ਖੜ੍ਹੇ ਹੁੰਦੇ ਆ ਜਾਂ ਜੋ ਦਸ ਪੰਦਰਾਂ ਮਿੰਟ ਇੱਕ ਬੰਦੇ 'ਤੇ ਲੱਗ ਜਾਂਦੇ ਇਮੀਗ੍ਰੇਸ਼ਨ ਕਰਨ ਕਰਨ 'ਤੇ, ਕਿਉਂਕਿ ਕੁਐਸਚਨ ਆਨਸਰ ਜਦੋਂ ਉਹ ਪੁੱਟ ਕਰਦੇ ਆ। ਹਾਂ ਜਿੰਨਾ ਬੰਦਾ ਉਲਝੀ ਜਾਂਦਾ ਉਨਾ ਉਹ ਉਲਝਾਈ ਜਾਂਦੇ ਆ। ਸੋ ਇਹਦੇ ਵਿੱਚ ਤਾਂ ਇਹ ਆ ਵੀ ਜੇ ਇੰਗਲਿਸ਼ ਆਉਂਦੀ ਆ ਉਹਨਾਂ ਨਾਲ ਇੰਗਲਿਸ਼ 'ਚ ਗੱਲ ਕਰੋ, ਜੇ ਪੰਜਾਬੀ ਆਉਂਦੀ ਆ ਪੰਜਾਬੀ 'ਚ ਗੱਲ ਕਰੋ, ਤਾਂ ਕਿ ਜਿਹੜਾ ਉਹ ਤੁਹਾਨੂੰ ਪੁੱਛਣ ਤੁਸੀਂ ਸਹੀ ਦੱਸ ਸਕੋ। ਬਾਕੀ ਜਿਹੜੇ ਵੀ ਕਿਸੇ ਵੀ ਏਜੰਟ ਤੋਂ ਤੁਸੀਂ ਲਵਾਉਂਦੇ ਆ ਵੀਜ਼ਾ ਜਾਂ ਜੋ ਵੀ ਆਪਣੇ ਕੋਲੇ, ਜਾਂ ਹੋਟਲ ਬੁਕਿੰਗ 'ਤੇ ਹੀ ਲਾ ਲਓ, ਹੋਟਲ ਬੁਕਿੰਗ 'ਤੇ ਹੋਟਲ ਵਾਲੇ ਨੂੰ ਪ੍ਰੋਪਰ ਆਪਣੇ ਪੈਸੇ ਭਰੇ ਹੋਣ, ਹੋਟਲ ਵਾਲੇ ਨੂੰ ਫੋਨ ਕਰਨ, ਉਹ ਕਵੇ ਵੀ ਹਾਂ ਇਹ ਬੰਦੇ ਨੇ ਬੁੱਕ ਕੀਤਾ, ਇਹਨੇ ਮੇਰੇ ਕੋਲੇ ਰੁਕਣਾ। ਅਤੇ ਬਾਕੀ ਜਿਹਨੇ ਜਾਂ ਸਪੋਂਸਰ ਨੇ ਜਿਹੜੇ ਨੇ ਆਪਾਂ ਨੂੰ ਸੱਦਿਆ ਉਹ ਕ- ਉਹਦਾ ਹੋਵੇ। ਅਤੇ ਬਾਕੀ ਕਾਲ ਵੀ ਉਦੋਂ ਕਰਦੇ ਆ ਜਦੋਂ ਉਹਨਾਂ ਨੂੰ ਸ਼ੱਕ ਹੁੰਦਾ, ਜਾਂ ਜ਼ਿਆਦਾ ਇਨਕੁਆਇਰੀ ਉਦੋਂ ਕਰਦੇ ਆ ਜਦੋਂ ਸ਼ੱਕ ਹੁੰਦਾ, ਫਿਰ ਤਾਂ ਉਹ ਇੱਕ ਘੰਟਾ ਵੀ ਕਰ ਸਕਦੇ ਆ ਇਮੀਗ੍ਰੇਸ਼ਨ ਦਾ, ਇੱਕ ਘੰਟਾ ਵੀ ਲਾ ਦਿੰਦੇ ਬੰਦੇ 'ਤੇ ਵੀ ਜਦੋਂ ਉਹਨਾਂ ਨੂੰ ਸ਼ੱਕ ਹੋ ਜੇ, ਗਾਂਹ ਦੀ ਗਾਂਹ ਗਾਂਹ ਦੀ ਗਾਂਹ ਫੋਨ ਫਰੋਲ ਲਿਆ ਕੀ ਕਰ ਲਿਆ। ਸੋ ਉਹ ਉਹਨਾਂ ਕੋਲੇ ਅਧਿਕਾਰ ਆ ਹੈ ਨਾ। ਅਤੇ ਆਪਣੇ ਕੋਲ ਆਪਾਂ ਨੂੰ ਵੀ ਇਹ ਚੀਜ਼ ਚਾਹੀਦੀ ਹੈ ਵੀ ਆਪਾਂ ਸਹੀ ਤਰੀਕੇ ਨਾਲ ਜਾਈਏ ਜੇ ਜਾਣਾ ਹੈ ਨਾ, ਅਤੇ ਨਾ ਤਾਂ ਆਪ ਖਰਾਬ ਹੋਈਏ ਅਤੇ ਨਾਲੇ ਇਹ ਆ ਵੀ ਜਿਹੜੇ ਵੀਹ ਪੱਚੀ ਲੱਖ ਇੱਥੇ ਏਜੰਟਾਂ ਨੂੰ ਦਿੰਦੇ ਆ, ਉਹਨਾਂ ਨੂੰ ਵੀ ਮੁੜ ਕੇ ਉਹਦੇ ਵਿੱਚੋਂ ਵਾਪਸ ਕੁਝ ਨਹੀਂ ਮਿਲਦਾ, ਕਿਉਂਕਿ ਉਹਨਾਂ ਨੇ ਵੀਜ਼ਾ ਲਵਾਇਆ ਤੇ ਪੈਸੇ ਲੈ ਲਏ। ਬਾਅਦ 'ਚ ਇਸ ਚੀਜ਼ ਦੀ ਕੋਈ ਸੁਣਵਾਈ ਵੀ ਨਹੀਂ ਹੁੰਦੀ। ਜੇ ਹੁਣ ਆਪਾਂ ਵੀ ਕੇਸ ਕਰਾਂਗੇ ਵੀ ਭਾਈ ਸਾਡੇ ਪੈਸੇ ਖਾ ਲਏ ਏਜੰਟ ਨੇ, ਤਾਂ ਉਹਦੇ 'ਚ ਆਪਾਂ ਵੀ ਅਗਲਾ ਕਹੂ ਤੁਸੀਂ ਫੇਕ ਲਾਇਆ। ਸੋ ਇਹਨਾਂ ਚੀਜ਼ਾਂ ਦਾ ਆਪਾਂ ਨੂੰ ਧਿਆਨ ਰੱਖਣਾ ਚਾਹੀਦਾ। ਤੇ ਜਿਹੜੀ ਇਮੀਗ੍ਰੇਸ਼ਨ ਆ, ਉਹ ਤਾਂ ਆਉਣ ਵਾਲੇ ਟਾਈਮ 'ਚ ਹੋਰ ਸਖਤ ਤੋਂ ਸਖਤ ਕਰੀ ਜਾਂਦੇ, ਕਿਉਂਕਿ ਨਿੱਤ ਨਵੇਂ ਨਵੇਂ ਉਹਨਾਂ ਕੋਲੇ ਇਹੋ ਜਿਹੇ ਕੇਸ ਨਿਕਲਦੇ ਆ ਜਿਹੜੇ ਫੇਕ ਹੁੰਦੇ ਆ। ਉਹ ਹੁਣ ਇੱਕ ਬੰਦਾ ਗਲਤ ਤੇ ਜੇ ਨੜਿਨਵੇਂ ਬੰਦੇ ਵੀ ਸਹੀ ਆ, ਤਾਂ ਫਿਰ ਉਹ ਵੀ ਉਹ ਸ਼ੱਕ ਦੇ ਦਾਇਰੇ 'ਚ ਆਉਂਦੇ ਆ, ਉਹਨਾਂ 'ਤੇ ਵੀ ਇਮੀਗ੍ਰੇਸ਼ਨ ਸਖਤੀ ਕਰਦੀ ਆ। ਸੋ ਕਿਸੇ ਵੀ ਏਜੰਟ ਤੋਂ ਵੀਜ਼ਾ ਲਵਾਓ, ਆਪਦਾ ਸਾਰੇ ਪੇਪਰਾਂ ਦਾ, ਸਾਰੀਆਂ ਗੱਲਾਂ ਦਾ ਧਿਆਨ ਰੱਖੋ ਤੇ ਜਿੱਥੇ ਵੀ ਤੁਸੀਂ ਜਾਣਾ, ਸੋ ਪ੍ਰੋਪਰ ਐਡਰੈਸ ਸਾਰਾ ਕੁਛ ਆਪਦੇ ਕੋਲ ਲੈ ਕੇ ਜਾਓ, ਕੋਲ ਰੱਖੋ, ਚਾਹੇ ਫੋਨ 'ਚ ਆ, ਚਾਹੇ ਫੋਨ ਦੇ ਨਾਲ ਕਾਗਜ਼ 'ਤੇ ਵੀ ਲਿਖ ਕੇ ਰੱਖੋ, ਕਿਉਂਕਿ ਕਈ ਵਾਰੀ ਫੋਨ ਬੰਦ ਹੋ ਜਾਂਦਾ ਕਿਸੇ ਕਾਰਨ ਨਾ, ਬੈਟਰੀ ਲੋ ਆ ਜਾਂ ਕੋਈ ਵੀ ਕਾਰਨ ਆ, ਫਿਰ ਵੀ ਸ਼ੱਕ ਹੁੰਦਾ ਉਹਨਾਂ ਨੂੰ ਕਿਉਂਕਿ ਵੀ ਫੋਨ ਬੰਦ ਕਿਉਂ ਆ, ਹੈ ਨਾ। ਸੋ ਇਹਨਾਂ ਗੱਲਾਂ ਦਾ ਧਿਆਨ ਰੱਖੋ। ਜਿਹੜੇ ਵੀ ਜਾਂਦੇ ਆ ਵਿਜ਼ਟਰ ਵੀਜ਼ੇ 'ਤੇ ਜਾਂ ਸਟੂਡੈਂਟ ਵੀਜ਼ੇ 'ਤੇ, ਸਾਰਿਆਂ ਦੀ ਇਮੀਗ੍ਰੇਸ਼ਨ ਹੁੰਦੀ ਆ। ਸੋ ਹੁਣ ਆਪਾਂ ਵੀਡੀਓ ਨੂੰ ਕਰਦੇ ਹਾਂ ਖਤਮ। ਵੀਡੀਓ ਨਾਲ ਬਣੇ ਰਹਿਣ ਲਈ ਧੰਨਵਾਦ। ਜਿਨ੍ਹਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਤੇ ਜੇ ਕੋਈ ਵੀ ਕਿਸੇ ਦੀ ਕੋਈ ਵੀ ਇਨਕੁਆਇਰੀ ਹੋਵੇ, ਮੈਂ ਡਿਸਕ੍ਰਿਪਸ਼ਨ 'ਚ ਈਮੇਲ ਦਾ ਲਿੰਕ ਦੇਊਂਗਾ, ਤੁਸੀਂ ਉਹਦੇ 'ਤੇ ਕੋਈ ਵੀ ਕੁਐਸਚਨ ਪੁੱਛ ਸਕਦੇ ਆ ਇਸ ਦੇ ਰਿਲੇਟਡ ਜਿਹੜੀ ਵੀਡੀਓ ਬਣਾਈ ਆ। ਸੋ ਵੀਡੀਓ ਨਾਲ ਬਣੇ ਰਹਿਣ ਲਈ ਧੰਨਵਾਦ।